ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਸਾਡਾ ਪੰਜਾਬ ਟੀਮ ਨਾਲ ਕੰਮ ਕਰਨ ਵਾਲੇ ਸੋਨੂੰ ਜੀਤਾ ਦੀ ਬੇਟੀ ਦਾ ਰਿਸ਼ਤਾ ਪੱਕਾ ਹੋ ਗਿਆ ਹੈ। ਇਹ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਰਿਸ਼ਤਾ ਸੰਦੀਪ ਨੇ ਕਰਵਾਇਆ ਹੈ ਤੇ ਆਪਣੀ ਪੇਕਾ ਫੈਮਿਲੀ ਦੇ ਵਿੱਚੋਂ ਹੀ ਕਰਵਾਇਆ ਹੈ, ਜਿਨ੍ਹਾਂ ਦਾ ਬਹੁਤ ਹੀ ਅੱਛਾ ਨੇਚਰ ਆ। ਕਿਉਂਕਿ ਇਹ ਰਿਸ਼ਤਾ ਅਮ, ਕਿਉਂਕਿ ਸੋਨੂੰ ਜੀਤਾ ਨੂੰ ਔਰ ਅ, ਸੰਦੀਪ ਦੀ ਪੇਕਾ ਫੈਮਿਲੀ ਹੀ ਸਾਰੀ ਜਾਣਦੀ ਹੈ ਤੇ ਅ, ਸੋਨੂੰ ਜੀਤਾ ਨ- ਵੀ ਉਹ ਦ- ਸੰਦੀਪ ਦੀ ਪੇਕਾ ਫੈਮਿਲੀ ਨੂੰ ਜਾਣਦੇ ਆ, ਕਿਉਂਕਿ ਇਹ ਸਾਰੇ ਰਿਸੈਪਸ਼ਨ ਪਾਰਟੀਆਂ ਦੇ ਵਿੱਚ ਜਦੋਂ ਵੀ ਕੋਈ ਰਿਸੈਪਸ਼ਨ ਪਾਰਟੀ ਹੁੰਦੀ ਆ ਅ, ਸੰਦੀਪ ਦੀ ਪੇਕਾ ਫੈਮਿਲੀ ਵਿੱਚ, ਉਹ ਸੋਨੂੰ ਜੀਤਾ ਨੂੰ ਵੀ ਇਨਵਾਈਟ ਕਰਦੇ ਆ। ਤੇ ਪਿੱਛੇ ਵੀਡੀਓ ਵੀ ਤੁਸੀਂ ਦੇਖੀ ਹੈ ਕਿ ਜੋਤੀ ਦੇ ਨਾਲ ਵੀਡੀਓ ਬਣਾਈ ਹੋਈ ਆ। ਅਮ, ਜੋਤੀ ਤੇ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਇਹ ਸਿਰਫ ਭੈਣ ਭਰਾ ਹੀ ਲੱਗਦੇ ਆ, ਜੀਤਾ ਤੇ ਜੋਤੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਉਸਦਾ ਮਨਨਪ੍ਰੀਤ ਦਾ ਘਰ ਵਾਲਾ ਵਾ, ਹੋਣ ਵਾਲਾ ਘਰ ਵਾਲਾ ਵਾ, ਇਹ ਕੀ ਕੰਮ ਕਰਦਾ ਤੇ ਉਸ ਦਾ ਨਾਮ ਕੀ ਹੈ ਤੇ ਉਸਦੀ ਫੈਮਿਲੀ 'ਚ ਕਿੰਨੇ ਜਾਣੇ ਆ। ਜੇ ਆਪਾਂ ਉਹਦੀ ਫੈਮਿਲੀ 'ਚ ਗੱਲ ਕਰੀਏ, ਉਸਦੀ ਫੈਮਿਲੀ ਦੇ ਵਿੱਚ ਉਹ ਉਹ ਦੋ ਉਹਦੀ ਮੰਮੀ ਡੈਡੀ ਆ, ਇੱਕ ਉਹਦੇ ਦਾਦਾ ਜੀ ਦਾ- ਦਾਦਾ ਜੀ ਆ ਤੇ ਦੋ ਬ੍ਰਦਰ ਉਹ ਆਪ ਆ ਤੇ ਉਸਦਾ ਨਾਮ ਧੋਨੀ ਆ। ਤੇ ਉਹਨਾਂ ਦੀ ਅ, ਦੁਬਈ ਦੇ ਵਿੱਚ ਬਹੁਤ ਹੀ ਵੱਡੀ ਟਰਾਂਸਪੋਰਟ ਆ, ਆਪਣੀ ਟਰਾਂਸਪੋਰਟ ਆ। ਤੇ ਜੇ ਆਪਾਂ ਗੱਲ ਜੇ ਉਹ ਜਿਹੜਾ ਉਸਦਾ ਵੱਡਾ ਬ੍ਰਦਰ ਆ, ਉਹ ਕੈਨੇਡਾ ਦੇ ਵਿੱਚ ਪੀ ਆਰ ਆ, ਬਟ ਉਹ ਕੈਨੇਡਾ ਨਹੀਂ ਰਹਿੰਦਾ, ਉਹ ਹੁਣ ਦੁਬਈ ਦੇ ਵਿੱਚ ਹੀ ਆਪਣੀ ਟਰਾਂਸਪੋਰਟ ਚਲਾਉਂਦਾ ਹੈ ਤੇ ਇਹਨਾਂ ਦਾ ਆਉਣ ਜਾਣ ਦੁਬਈ ਦੇ ਵਿੱਚ ਲੱਗਿਆ ਹੀ ਰਹਿੰਦਾ ਹੈ। ਤੇ ਇਹ ਬਹੁਤ ਹੀ ਅੱਛੇ ਨੇਚਰ ਦੇ ਸਾਰੇ ਜਾਣੇ ਆ। ਅ, ਸੰ- ਸ- ਅ, ਸੰਦੀਪ ਦੀ ਫੈਮਿਲੀ ਬਹੁਤ ਅੱਛੇ ਨੇਚਰ ਦੀ ਆ, ਉਸਦੀ ਪੇਕਾ ਫੈਮਿਲੀ ਵੀ ਬਹੁਤ ਅੱਛੇ ਨੇਚਰ ਦੀ ਹੈ ਤੇ ਸੋਨੂੰ ਜੀਤਾ ਦੀ ਫੈਮਿਲੀ ਵੀ ਬਹੁਤ ਅੱਛੇ ਨੇਚਰ ਦੀ ਆ। ਇਹ ਸਾਰਾ ਮਤਲਬ ਕਿ ਇਹਨਾਂ ਨੂੰ ਮਿਲਾ ਕੇ ਸਾਰਿਆਂ ਨੂੰ ਇਹਨਾਂ ਨੇ ਇੱਕ ਰਿਸ਼ਤਾ ਰਿਸ਼ਤਾ ਤੈਅ ਕੀਤਾ ਸੀ ਮਨਪ੍ਰੀਤ ਕੌਰ ਦਾ ਉਹਦਾ ਦੇ ਨਾਲ। ਬਹੁਤ ਸਾਰੇ ਲੋਕਾਂ ਦੇ ਕਮੈਂਟਸ ਆ ਰਹੇ ਆ ਕਿ ਇਹਨਾਂ ਨੇ ਕਿਸੇ ਲਾਲਚ ਨੂੰ ਕੀਤਾ ਸੀ। ਲਾਲਚ ਨਹੀਂ ਹੁੰਦਾ, ਕਿਉਂਕਿ ਬੱਚੇ ਦਾ ਨੇਚਰ ਤੋਂ ਹੀ ਬੱਚੇ ਨੂੰ ਆਪਾਂ ਜੱਜ ਕਰ ਸਕਦੇ ਆ। ਉਹ ਗੁੜੀਆ ਦਾ ਬਹੁਤ ਹੀ ਅੱਛਾ ਨੇਚਰ ਆ, ਜਿਸ ਦੇ ਕਰਕੇ ਉਹਨਾਂ ਨੂੰ ਇਹ ਰਿਸ਼ਤਾ ਮਨਜ਼ੂਰ ਹੋਇਆ ਤੇ ਸੋਨੂੰ ਜੀਤਾ ਕਿਆਂ ਨੂੰ ਵੀ ਧੋਨੀ ਦਾ ਰਿਸ਼ਤਾ ਮਨਜ਼ੂਰ ਸੀ, ਕਿਉਂਕਿ ਉਸ ਦਾ ਵੀ ਬਹੁਤ ਅੱਛਾ ਨੇਚਰ ਆ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ।